ਤੁਸੀਂ ਦੇਖ ਰਹੇ ਹੋ Punjab news 7। ਖਮਾਣੋ ਚੰਡੀਗੜ੍ਹ ਤੋਂ ਲੁਧਿਆਣੇ ਮਾਰਗ ਤੇ ਚੱਲਦੀ ਗੱਡੀ ਨੂੰ ਲੱਗੀ ਅੱਗ। ਅੱਜ ਸਵੇਰ ਦੇ ਵੇਲੇ ਰੋਡ ਤੇ ਚੱਲਦੀ ਗੱਡੀ ਨੂੰ ਜ਼ਬਰਦਸਤ ਅੱਗ ਲੱਗ ਗਈ। ਗੱਡੀ ਦੇ ਵਿੱਚ ਸਵਾਰੀਆਂ ਦੇ ਵਿੱਚ ਇੱਕ ਬੱਚਾ ਵੀ ਮੌਜੂਦ ਸੀ, ਜਿਸ ਨੂੰ ਸਹੀ ਸਲਾਮਤ ਬਾਹਰ ਕੱਢ ਲਿਆ ਗਿਆ ਹੈ। ਚੰਡੀਗੜ੍ਹ ਤੋਂ ਫਿਰੋਜ਼ਪੁਰ ਨੂੰ ਜਾ ਰਹੇ ਸਨ। ਸਮਰਾਲੇ ਤੋਂ ਖਮਾਣੋ ਪਹੁੰਚੇ ਫਾਇਰ ਬ੍ਰਿਗੇਡ ਦੀ ਆ ਕੇ ਅੱਗ ਤੇ ਕਾਬੂ ਪਾਇਆ। ਫਾਇਰ ਬ੍ਰਿਗੇਡ ਦੇ ਸੋਹਣ ਸਿੰਘ ਨੇ ਕਿਹਾ ਕਿ ਗੱਡੀ ਦੇ ਵਿੱਚ CNC cylinder ਵੀ ਮੌਜੂਦ ਸੀ, ਬਚਾਅ ਹੋ ਗਿਆ। ਅਗਰ ਸਿਲੰਡਰ ਨੂੰ ਅੱਗ ਪੈ ਜਾਂਦੀ ਤਾਂ ਵੱਡਾ ਨੁਕਸਾਨ ਹੋ ਜਾਣਾ ਸੀ। ਸਵਾਰੀਆਂ ਨੂੰ ਸਰਕਾਰੀ ਹਸਪਤਾਲ ਖਮਾਣੋ ਦੇ ਵਿੱਚ ਭੇਜ ਦਿੱਤਾ ਗਿਆ ਹੈ, ਠੀਕ ਹਨ। Punjab news 7 report, Sandeep Kumar Khamano.
ਤੋਂ।
ਹਾਂਜੀ।
ਤੇ ਉਧਰੋਂ ਇੱਕ ਗੱਡੀ ਆ ਰਹੀ ਸੀ, ਹੈਵੀ ਵਹੀਕਲ ਸੀਗਾ।
ਜੀ।
ਤੇ ਉਦੋਂ ਜੋ ਲੱਗ ਆਉਣ ਲੱਗਾ, ਉਹਦੇ ਬਚਾਉਣ ਕਰਕੇ ਗੱਡੀ ਡਿਵਾਈਡਰ ਨਾਲ ਲੱਗ ਗਈ ਜੀ।
ਜੀ। ਹੂੰ।
ਡਿਵਾਈਡਰ ਤੋਂ ਬਚਾਉਂਦੇ ਬਚਾਉਂਦੇ ਗੱਡੀ ਇੱਧਰ ਖਮਾਣ ਵਾਲੇ ਪੁਲ ਤੋਂ ਨੀਚੇ ਨੂੰ ਹੋ ਗਈ ਜੀ, ਤੇ ਉਹ ਵੱਜਣ ਕਰਕੇ ਡਿਵਾਈਡਰ ਤੇ ਉਹਦੇ 'ਚ ਅੱਗ ਲੱਗ ਗਈ ਗੱਡੀ 'ਚ।
ਅੱਛਾ ਜੀ। ਅੱਛਾ ਜੀ, ਚਲੋ ਬਚਾਅ ਹੋ ਗਿਆ ਜੀ ਸਾਰਾ?
ਹਾਂਜੀ ਹਾਂਜੀ, ਬਚਾ ਜੀ।
ਕੋਈ ਨੁਕਸਾਨ ਤਾਂ ਨਹੀਂ ਕਿਸੇ ਦਾ ਹੋਇਆ ਜੀ?
ਨਹੀਂ, ਥੋੜ੍ਹੀਆਂ ਬਹੁਤੀਆਂ ਸੱਟਾਂ ਹੈਗੀਆਂ।
ਹਾਂਜੀ, ਕਿੱਥੋਂ ਆਏ ਸੀਗੇ?
ਮੋਹਾਲੀ ਤੋਂ ਜੀ।
ਅੱਛਾ ਜੀ, ਕਿੱਥੇ ਜਾਣਾ ਸੀਗਾ?
ਫਿਰੋਜ਼ਪੁਰ ਸ਼ਹਿਰ।
ਅੱਛਾ ਜੀ, ਅਤੇ ਕਿੰਨੇ ਬੰਦੇ ਸੀਗੇ ਜੀ ਵਿੱਚ?
ਚਾਰ ਪਰਸਨ ਸੀ, ਇੱਕ ਬੱਚਾ ਸੀ ਜੀ।
ਅੱਛਾ, ਚਲੋ ਸਭ ਦਾ ਬਚਾਅ ਹੋ ਗਿਆ ਜੀ।
ਹਾਂਜੀ ਹਾਂਜੀ।
ਕੋਈ ਸੱਟਾਂ ਸੁੱਟ ਤਾਂ ਨਹੀਂ ਲੱਗੀ ਜੀ?
ਥੋੜ੍ਹੀ ਬਹੁਤੀ ਹੈ ਨਾਰਮਲ।
ਥੋੜ੍ਹੀ ਬਹੁਤੀ ਹੈ ਜੀ, ਠੀਕ ਹੈ।
ਅੱਧਾ ਘੰਟਾ ਪਹਿਲਾਂ ਫੋਨ ਆਇਆ ਸੀਗਾ ਜੀ।
ਜੀ।
ਤੇ ਕਹਿੰਦੇ ਵੀ ਖਮਾਣੋ ਕਾਰ ਨੂੰ ਅੱਗ ਲੱਗੀ ਹੋਈ ਹੈ ਜੀ। ਤਾਂ ਅਸੀਂ ਤੁਰੰਤ ਆਪਣੀ ਸਮਰਾਲਾ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਲੈ ਕੇ ਆਏ ਜੀ।
ਅੱਛਾ ਜੀ। ਹਾਂਜੀ।
ਮੌਕੇ ਤੇ ਪਹੁੰਚੇ ਤਾਂ ਮੌਕੇ ਤੇ ਅੱਗ ਬਹੁਤ ਸੀਗੀ ਤੇ ਵਿੱਚ ਇੱਕ ਸੀਐਨਜੀ ਕਿੱਟ ਸੀਗੀ ਲੱਗੀ ਹੋਈ ਜੀ ਇਹਦੇ।
ਜੀ।
ਜਿਹਨੂੰ ਆਪਾਂ ਨੇ ਸੀਐਨਜੀ ਕਿੱਟ ਸੀ ਉਹਨੂੰ ਫਟਣ ਤੋਂ ਬਚਾਇਆ ਜੀ, ਤੇ ਬਾਕੀ ਜੋ ਫੈਮਿਲੀ ਸੀ ਉਹ ਹਸਪੀਟਲ ਵਿੱਚ ਦਾਖਲ ਹੈ ਜੀ ਇਹਦੀ। ਤੇ ਬਚਾ ਰਹਿ ਗਿਆ ਉਹਨਾਂ ਦੇ, ਯਾਨੀ ਮੇਜਰ ਸੱਟਾਂ ਨਹੀਂ ਗਈਆਂ, ਬੱਚੇ ਸੀਗੇ ਨਾਲ, ਤੇ ਯਾਨੀ ਅੱਗ ਦੇ ਮੌਕੇ ਤੇ ਆ ਕੇ ਕਾਬੂ ਪਾ ਲਿਆ ਜੀ ਅਸੀਂ।
ਖਮਾਣੋ ਜੀ? ਠੀਕ ਹੈ ਜੀ, ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਤਾਂ ਬਸ ਆਹ ਗੱਡੀ ਜਲ ਗਈ ਜੀ, ਬਾਕੀ ਤਾਂ ਬੱਚੇ ਬੁੱਚੇ ਪਰਿਵਾਰ ਸਾਰਾ ਬਚ ਗਿਆ ਜੀ। ਉਹ ਥੋੜੀ ਬਹੁਤੀ ਸੱਟਾਂ ਵੱਜੀਆਂ ਨੇ ਉਹਨਾਂ ਦੇ।
ਕੀ ਕਾਰਨ ਸੀਗਾ ਅੱਗ ਲੱਗਣ ਦਾ ਜੀ?
ਕਾਰਨ ਸੀਗਾ ਜੀ, ਉਹ ਸਾਹਮਣੇ ਡਿਵਾਈਡਰ ਨਾਲ ਗੱਡੀ ਟਕਰਾਈ ਜੀ ਉੱਥੇ।
ਅੱਛਾ ਜੀ।
ਉਹ ਡਿਵਾਈਡਰ ਨਾਲ ਟਕਰਾ ਕੇ ਗੱਡੀ ਇੱਧਰ ਫੁੱਟਪਾਥ ਦੇ ਉੱਪਰ ਚੜ੍ਹ ਗਈ ਆ ਕੇ ਜੀ ਸਾਈਡ ਤੇ।
ਜੀ।
ਤੇ ਉਸ ਤੋਂ ਬਾਅਦ ਗੱਡੀ ਨੂੰ ਅੱਗ ਲੱਗ ਗਈ ਜੀ, ਤੇ ਵਿੱਚ ਸੀਐਨਜੀ ਕਿੱਟ ਲੱਗੀ ਹੋਈ ਜੀ ਇਹਦੇ। ਹਾਂਜੀ ਸਰ।
ਹਾਂਜੀ।